ਧਨ ਪਿਰ ਏਹਿ ਨਾ ਆਖੀਅਨਿ ਬਹਨ ਇਕੱਠੇ ਹੋਏ। Eaek Joth Dhue Moorathee Dhhan Pir Keheeai Soe। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਇ ਹੈ ਤੇਹਾ ਹਉ ਕਰੀ ਵਖਿਆਨ। ਛਤਰ ਚਵਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਨਾਮ ਬਾਣੀ ਕੇ ਬੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਨਿੱਘੀ ਗੋਦ ਦਾ ਆਨੰਦ ਮਾਣਦੇ ਗੁਰੂ ਪਿਆਰਿਓ, ਸਤਸੰਗੀ ਜਨੋ, ਅੱਜ ਆਪ ਸਰਬੱਤ ਸੰਗਤਾਂ ਇਕੱਤਰ ਹੋਏ ਹੋ, ਵੱਡੇ ਭਾਗਾਂ ਵਾਲੇ ਹੋ, ਗੁਰੂ ਚਰਨਾਂ ਵਿੱਚ ਬੈਠ ਕੇ ਸਮੇਂ ਨੂੰ ਸਫਲ ਕਰ ਰਹੇ ਹੋ। ਅੱਜ ਜੋ ਆਪਾਂ ਵਿਸ਼ਾ ਆਰੰਭਣਾ ਹੈ ਉਹ ਹੈ ਸਿੱਖ ਜਗਤ ਦੇ ਅੰਦਰ ਇੱਕ ਅਹਿਮ ਮੋੜ ਆਂਦਾ ਹੈ, ਜਿਹਨੂੰ ਅਸੀਂ ਆਨੰਦ ਸੰਸਕਾਰ ਕਹਿੰਦੇ ਹਾਂ। ਆਨੰਦ ਸੰਸਕਾਰ ਭਾਵ Anand Karaj, ਜਿੱਥੋਂ ਜੀਵਨ ਦੀ ਆਰੰਭਤਾ ਹੁੰਦੀ ਹੈ, ਉਹ ਵਿਸ਼ਾ ਅੱਜ ਦਾ ਸਾਡਾ ਹੈ ਤੇ ਨਿਰੰਤਰ ਲੜੀਵਾਰ ਆਪ ਜੀ ਨੇ ਇਹਦੀ ਵਿਚਾਰ ਦੇ ਨਾਲ ਜੁੜਨਾ ਹੈ। ਗੁਰੂ ਕਿਰਪਾ ਕਰਨ, ਕਿਉਂਕਿ ਅਸੀਂ ਹਰ ਪਹਿਲੂ ਤੇ ਜਾਣਕਾਰੀ ਰੱਖਦੇ ਹਾਂ, ਪਰ ਜਿਹੜੇ Anand Karaj ਕਰਵਾ ਚੁੱਕੇ ਨੇ ਤੇ ਜਿਨ੍ਹਾਂ ਨੇ Anand Karaj ਕਰਵਾਉਣੇ ਨੇ, ਉਹ ਅਜੇ ਵੀ Anand Karaj ਤੋਂ ਜਾਣੂ ਨਹੀਂ ਕਿ Anand Karaj ਹੈ ਕੀ, Anand Karaj ਦੀ ਮਹਾਨਤਾ ਕੀ ਹੈ। Anand Karaj ਦਾ ਪਹਿਲਾ ਨਾਮ ਵਿਆਹ ਸੀ, ਵਿਆਹ Anand Karaj ਕਿਵੇਂ ਬਣਿਆ ਹੈ?
ਵਿਆਹ ਤੋਂ ਪਹਿਲਾਂ ਵੀ ਇਹ ਵਿਆਹ ਦਾ ਨਾਮ ਕਿਤੇ ਸਵੰਬਰ ਕਰਕੇ ਆਂਦਾ ਸੀ, ਸਵੰਬਰ ਰਚਾਏ ਜਾਂਦੇ ਸਨ। ਇਹ ਸਵੰਬਰ ਤੋਂ ਵਿਆਹ ਤੱਕ ਕਿਵੇਂ ਪਹੁੰਚਿਆ, ਵਿਆਹ ਤੋਂ Anand Karaj ਕਿਵੇਂ ਬਣਿਆ? ਇਹ ਸਾਰੀ ਵਿਚਾਰ ਆਪਾਂ ਲੜੀਵਾਰ ਵਿਚਾਰਨੀ ਹੈ। ਤੇ ਫਿਰ ਵਿਚਾਰਨਾ ਹੈ ਕਿ ਗੁਰੂ ਰਾਮਦਾਸ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕਰਕੇ ਚਾਰ ਲਾਵਾਂ ਰਹਿਮਤਾਂ ਕਰਕੇ ਦਿੱਤੀਆਂ ਨੇ, ਜਿਨ੍ਹਾਂ ਦੇ ਰਾਹੀਂ ਅਸੀਂ ਚਾਰ ਪਰਿਕਰਮਾ ਕਰਦੇ ਹਾਂ। ਤੇ ਗੁਰੂ ਕੇ ਪਿਆਰਿਓ, ਆਹ ਚਾਰ ਪਰਿਕਰਮਾ ਦਾ ਭਾਵ ਕੀ ਹੈ? ਜਿਵੇਂ ਅਸੀਂ ਜਾਣਦੇ ਹਾਂ, ਸੱਤ ਫੇਰੇ ਪਹਿਲੇ ਵਿਆਹ ਦੇ ਹੁੰਦੇ ਸਨ ਤੇ ਸੱਤ ਫੇਰੇ ਸੱਤ ਬਚਨ ਮੰਨੇ ਜਾਂਦੇ ਨੇ, ਸੱਤ ਕੌਲ ਮੰਨੇ ਜਾਂਦੇ ਨੇ, ਸੱਤ ਸ਼ਰਤਾਂ ਰੱਖੀਆਂ ਜਾਂਦੀਆਂ ਨੇ। ਉਹ ਸੱਤ ਬਚਨਾਂ ਦੇ ਸੱਤ ਫੇਰੇ ਮੰਨੇ ਜਾਂਦੇ ਨੇ। ਪਹਿਲੇ ਸੱਤ ਸਨ, ਪਰ Anand Karaj ਸਮੇਂ ਚਾਰ। ਗੁਰੂ ਸਾਹਿਬ ਨੇ ਸਾਨੂੰ ਚਾਰ ਲਾਵਾਂ ਬਖਸ਼ੀਆਂ। ਇਹ ਚਾਰ ਲਾਵਾਂ ਦਾ ਭਾਵ ਕੀ ਹੈ, ਚਾਰ ਲਾਵਾਂ ਦਾ ਮਹੱਤਵ ਕੀ ਹੈ, ਇਹ ਸਾਰੀ ਵਿਚਾਰ ਆਪਾਂ ਜੁੜ ਜੁੜ ਕੇ ਸਰਵਣ ਕਰਨੀ ਹੈ। ਰੋਜ਼ਾਨਾ ਆਪ ਜੀ ਨੇ ਆਉਣਾ ਹੈ ਤੇ ਨਿਰੰਤਰ ਲੜੀਵਾਰ ਜਦੋਂ ਤੱਕ ਇਹ ਵਿਚਾਰ ਹੋਈ, ਆਪ ਸਰਬੱਤ ਸੰਗਤਾਂ ਨੇ ਲਾਹੇ ਲੈਣੇ ਹਨ। ਸੋ ਆਓ ਕਰੋ ਕਿਰਪਾ, ਮਨ ਬਿਰਤੀਆਂ ਇਕਾਗਰ ਕਰ ਲਈਏ, ਕਿਉਂਕਿ ਮੇਰੇ ਸਤਿਗੁਰੂ ਦਾ ਬਚਨ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਮੇਰੇ ਸਾਹਿਬ ਕਹਿੰਦੇ ਪ੍ਰਭੂ ਦੀ ਉਸਤਤ ਕਰ, ਹੇ ਮੇਰੇ ਮਿੱਤਰ, ਹੇ ਮੇਰੇ ਸੰਤ ਪਿਆਰੇ, ਉਹ ਪ੍ਰਭੂ ਦੀ ਉਸਤਤ ਕਰ, ਪਰ ਖਿਆਲ ਕਰੀ ਸਾਵਧਾਨਤਾ ਦੇ ਨਾਲ। ਸਾਵਧਾਨਤਾ ਨਾ ਹੋਵੇ ਨਾ, ਸੂਈ ਦੇ ਨੱਕੇ ਵਿੱਚ ਧਾਗਾ ਨਹੀਂ ਜੇ ਪੈਂਦਾ। ਸਾਵਧਾਨਤਾ ਨਾ ਹੋਵੇ, ਸਾਵਧਾਨਤਾ ਨਾ ਹੋਵੇ ਤੇ ਗੁਰੂ ਕੇ ਪਿਆਰਿਓ, ਅਸੀਂ ਕਈ ਵਾਰ ਸਫ਼ਰ ਕਰਦੇ ਹਾਂ, ਸਫ਼ਰ ਨਹੀਂ ਕਰ ਸਕਦੇ। ਸਾਵਧਾਨਤਾ ਜ਼ਰੂਰੀ ਹੈ। ਮੇਰੇ ਸਾਹਿਬ ਜੀ ਕਹਿੰਦੇ ਹਨ, ਸਾਵਧਾਨ ਇਕਾਗਰ ਚੀਤ, ਚਿੱਤ ਨੂੰ ਇਕਾਗਰ ਕਰਕੇ ਤੇ ਸਾਵਧਾਨਤਾ ਦੇ ਨਾਲ ਉਹ ਪਰਮਾਤਮਾ ਦੀ ਉਸਤਤ ਕਰ। ਤੇ ਆਓ ਆਪਾਂ ਸਰੀਰ ਕਰਕੇ ਨਹੀਂ, ਮਨ ਕਰਕੇ ਗੁਰੂ ਚਰਨਾਂ ਵਿੱਚ ਹਾਜ਼ਰ ਹੋਈਏ। ਸੋ ਸਰਬੱਤ ਸੰਗਤਾਂ ਸਤਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਨਾਲ ਪਾਓ ਸਾਂਝ। ਬੜੇ ਅਦਬ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਪਾਵਨ ਫਰਮਾਨ ਆਪਾਂ Anand Karaj ਦੇ ਸਮੇਂ ਸਰਵਣ ਕਰਦੇ ਹਾਂ। ਜਦੋਂ ਵੀ Anand Karaj ਹੁੰਦਾ ਹੈ, ਇਹ ਬਚਨ ਜ਼ਰੂਰ ਆਪਾਂ ਸੁਣਦੇ ਹਾਂ ਸਿੱਖਿਆ ਦੇ ਰੂਪ ਵਿੱਚ। ਕਿਹੜਾ ਬਚਨ? ਧੰਨ ਪਿਰ ਇਹ ਨਾ ਆਖੀਆਂ ਨਾ ਧੰਨ ਨਾਮ ਹੈ ਇਸਤਰੀ ਦਾ ਤੇ ਪਿਰ ਨਾਮ ਹੈ ਪੁਰਸ਼ ਦਾ। ਜਿੰਨੀ ਦੇਰ ਸਵਯੰਬਰ ਨਹੀਂ, ਜਿੰਨੀ ਦੇਰ ਵਿਆਹ ਨਹੀਂ, ਜਿੰਨੀ ਦੇਰ Anand Karaj ਨਹੀਂ, ਓਨੀ ਦੇਰ ਕੋਈ ਰਿਸ਼ਤਾ ਨਹੀਂ। ਪਰ ਹਾਂ, Anand Karaj ਤੋਂ ਬਾਅਦ ਰਿਸ਼ਤਾ ਬਣ ਜਾਂਦਾ ਹੈ। ਉਹ ਰਿਸ਼ਤਾ ਬਣ ਜਾਂਦਾ ਤੇ ਜਿਹੜਾ ਰਿਸ਼ਤਾ Anand Karaj ਤੋਂ ਬਾਅਦ ਬਣਦਾ ਹੈ ਨਾ, ਉਸੇ ਰਿਸ਼ਤਿਆਂ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਆਂਦਾ। ਕਿਤੇ ਸਤਿਗੁਰੂ ਜੀ ਨੇ ਕੰਤ ਅਤੇ ਕਾਮਣ ਦੀ ਗੱਲ ਕੀਤੀ ਹੈ। ਨਾਨਕ ਕਾਮਣ ਕੰਤੈ ਭਾਵੈ ਆਪੇ ਹੀ ਰਾਵੇ। ਕੰਤ ਦੀ ਗੱਲ ਕੀਤੀ, ਕੰਤ ਤੋਂ ਭਾਵ ਹੈ ਪਤੀ ਤੇ ਕਾਮਣ ਤੋਂ ਭਾਵ ਹੈ ਪਤਨੀ। ਕਿਤੇ ਮੇਰੇ ਸਤਿਗੁਰੂ ਜੀ ਨੇ ਇਹ ਰਿਸ਼ਤਾ ਆਖਿਆ ਕਿ ਧੰਨ ਪਿਰ ਇਹ ਨਾ ਆਖੀਆਂ, ਧੰਨ ਤੋਂ ਭਾਵ ਪਤਨੀ ਤੇ ਪਿਰ ਤੋਂ ਭਾਵ ਪਤੀ। ਕਿਤੇ ਮੇਰੇ ਸਤਿਗੁਰੂ ਜੀ ਨੇ ਸੁਹਾਗ ਤੇ ਸੁਹਾਗਣ ਦੀ ਐਗਜ਼ਾਮਪਲ ਦਿੱਤੀ ਹੈ, ਉਦਾਹਰਣ ਦਿੱਤੀ ਹੈ। ਸੁਹਾਗ ਪਤੀ ਨੂੰ ਕਿਹਾ ਜਾਂਦਾ ਹੈ ਤੇ ਸੁਹਾਗਣ ਪਤਨੀ ਨੂੰ ਆਖਿਆ ਜਾਂਦਾ ਹੈ। ਕਿਤੇ ਮੇਰੇ ਸਤਿਗੁਰੂ ਜੀ ਨੇ ਇਸੇ ਹੀ ਰਿਸ਼ਤੇ ਨੂੰ ਹੋਰ ਨਾਮ ਦੇ ਕੇ ਵੀ ਆਖਿਆ ਹੈ, ਮੀਆਂ ਅਤੇ ਬੀਬੀ ਆਖਿਆ। ਮੀਆਂ ਨਾਮ ਪਤੀ ਦਾ, ਬੀਬੀ ਪਤਨੀ ਦਾ ਹੈ। ਹੁਣ ਆਪਾਂ ਵਿਚਾਰਦੇ ਹਾਂ ਕਿ ਧੰਨ ਪਿਰ ਇਹ ਨਾ ਆਖੀਆਂ ਬਹਿਨ ਇਕੱਠੇ ਹੋਏ। ਜਦੋਂ ਸਿੱਖਿਆ ਰੂਪ ਵਿੱਚ ਆਪਾਂ ਸਾਰੇ ਸਰਵਣ ਕਰਦੇ ਹਾਂ ਕਿ ਧੰਨ ਪਿਰ ਉਹ ਨਹੀਂ ਆਖੇ ਜਾਂਦੇ ਜਿਹੜੇ ਇਕੱਠੇ ਹੋ ਕੇ ਬੈਠ ਜਾਂਦੇ ਨੇ। ਇਕੱਠੇ ਹੋ ਕੇ ਬੈਠਦੇ ਨੇ, ਉਹਨਾਂ ਨੂੰ ਅਸੀਂ ਧੰਨ ਪਿਰ ਨਹੀਂ ਕਹਿ ਸਕਦੇ, ਪਤੀ ਪਤਨੀ ਨਹੀਂ ਕਹਿ ਸਕਦੇ। ਮਹਾਰਾਜ ਕਿਹੜੇ ਨੇ ਪਤੀ ਤੇ ਪਤਨੀ? ਤੇ ਸਾਹਿਬ ਕਹਿੰਦੇ Eaek Joth Dhue Moorathee Dhhan Pir Keheeai Soe। ਸਾਹਿਬ ਕਹਿੰਦੇ ਜੋਤ ਇੱਕ ਹੋਵੇ, ਮੂਰਤਾਂ ਦੋ ਹੋਣ। ਜਿੱਥੇ ਮੂਰਤ ਦੀ ਗੱਲ ਕੀਤੀ ਹੈ ਨਾ, ਉੱਥੇ ਸਤਿਗੁਰੂ ਨੇ ਕਹਿ ਦਿੱਤਾ ਦੋ ਮੂਰਤਾਂ ਇੱਕ ਨਹੀਂ। ਕਿਉਂ? ਕਿਉਂਕਿ ਆ ਸਰੀਰ ਹੈ, ਸਰੀਰ ਦੋ ਕਦੇ ਵੀ ਇੱਕ ਨਹੀਂ ਹੁੰਦੇ, ਪਰ ਹਾਂ ਜੋਤ ਇੱਕ ਹੋ ਜਾਂਦੀ ਹੈ। ਮੇਰੇ ਸਤਿਗੁਰੂ ਕਹਿੰਦੇ ਨੇ ਕਿ ਹਕੀਕਤ ਵਿੱਚ ਪਤੀ ਤੇ ਪਤਨੀ ਉਹ ਨੇ, ਯਕੀਨਨ ਮੰਨ ਲੈਣਾ ਪਤੀ ਤੇ ਪਤਨੀ ਉਹ ਨੇ ਜਿਨ੍ਹਾਂ ਦੀ ਜੋਤ ਇੱਕ ਹੋ ਗਈ, ਜਿਹੜੇ ਜੋਤ ਕਰਕੇ ਇੱਕ ਹੋ ਗਏ, ਜਿਹੜੇ ਵਿਚਾਰਾਂ ਕਰਕੇ ਇੱਕ ਹੋ ਗਏ, ਸਰੀਰ ਕਰਕੇ ਭਾਵੇਂ ਉਹ ਦੋ ਰਹਿਣਗੇ, ਸਰੀਰ ਨਹੀਂ ਇੱਕ ਹੋਣੇ, ਦੋਏ ਮੂਰਤੀ ਹੈ ਤੇ ਦੋਵੇਂ ਮੂਰਤੀ ਰਹਿਣਾ, ਪਰ ਅੰਦਰ ਇੱਕ ਹੋ ਜਾਏ। ਭੁਲੇਖਾ ਜ਼ਰੂਰ ਪੈ ਜਾਂਦਾ। ਅਸੀਂ ਕਈ ਵਾਰ ਵੇਖਦੇ ਹਾਂ ਪਤੀ ਤੇ ਪਤਨੀ ਦੋਵੇਂ ਇਕੱਠੇ ਬੈਠਦੇ ਨੇ। ਅਸੀਂ ਇਹ ਵੀ ਦੇਖਦੇ ਹਾਂ ਪਤੀ ਤੇ ਪਤਨੀ ਘਰ ਤੋਂ ਬਾਹਰ ਵੀ ਦੋਵੇਂ ਇਕੱਠੇ ਜਾਂਦੇ ਨੇ।
ਅਸੀਂ ਇਹ ਵੀ ਦੇਖਦੇ ਹਾਂ ਪਤੀ ਪਤਨੀ ਗੁਰੂ ਘਰ ਵੀ ਇਕੱਠੇ ਆਉਂਦੇ ਨੇ। ਅਸੀਂ ਇਹ ਵੀ ਵੇਖਦੇ ਹਾਂ ਲੰਗਰ ਦੋਵੇਂ ਇਕੱਠੇ ਬੈਠ ਕੇ ਛਕਦੇ ਨੇ। ਅਸੀਂ ਇਹ ਵੀ ਵੇਖ ਲੈਂਦੇ ਹਾਂ ਕਿ ਜੋ ਖਰੀਦੋ ਫਰੋਖਤ ਕਰਦੇ ਨੇ ਪਤੀ ਤੇ ਪਤਨੀ ਦੋਵੇਂ ਇਕੱਠੇ ਕਰ ਲੈਂਦੇ ਨੇ। ਤੇ ਹੁਣ ਜਦੋਂ ਬਾਜ਼ਾਰ ਵੀ ਦੋਵੇਂ ਇਕੱਠੇ ਜਾਂਦੇ ਨੇ, ਗੁਰਦੁਆਰਾ ਸਾਹਿਬ ਵੀ ਦੋਵੇਂ ਇਕੱਠੇ ਆਉਂਦੇ ਨੇ, ਇੱਕੋ ਸੇਜ ਤੇ ਵੀ ਦੋਵੇਂ ਇਕੱਠੇ ਬਹਿੰਦੇ ਨੇ, ਤੇ ਸੱਚ ਜਾਣਿਓ ਕਿ ਇਹ ਪਤੀ ਪਤਨੀ ਹਨ? ਮੇਰੇ ਸਾਹਿਬ ਕਹਿੰਦੇ ਨਹੀਂ, ਇਹ ਪਤੀ ਪਤਨੀ ਨਹੀਂ। ਪਤੀ ਪਤਨੀ ਉਹ ਨੇ ਜਿਨ੍ਹਾਂ ਦੇ ਵਿਚਾਰ ਇੱਕ ਹੋ ਗਏ ਨੇ। ਗੁਰੂ ਕੇ ਪਿਆਰਿਓ, ਬਾਹਰੋਂ ਭਾਵੇਂ ਦੋ ਨੇ, ਇਕੱਠੇ ਤੁਰਨ ਦੇ ਨਾਲ ਪਤੀ ਪਤਨੀ ਬਣਨਾ ਨਹੀਂ, ਕਿਉਂਕਿ ਇਹੋ ਜਿਹੇ ਵੀ ਵੇਖੇ ਨੇ ਜਿਹੜੇ ਘਰੋਂ ਬਾਹਰ ਇਕੱਠੇ ਜਾਂਦੇ ਨੇ, ਗੁਰਦੁਆਰਾ ਸਾਹਿਬ ਇਕੱਠੇ ਜਾਂਦੇ ਨੇ, ਸਲਾਹ ਵੀ ਇਕੱਠਿਆਂ ਕਰਦੇ ਨੇ, ਖਾਂਦੇ ਵੀ ਇਕੱਠੇ ਨੇ, ਪੀਂਦੇ ਵੀ ਇਕੱਠੇ ਨੇ, ਬਹਿੰਦੇ ਵੀ ਇਕੱਠੇ ਨੇ, ਉੱਠਦੇ ਵੀ ਇਕੱਠੇ ਨੇ, ਪਰ ਜੇਬਾਂ ਦੋਵਾਂ ਦੀਆਂ ਹੀ ਵੱਖਰੀਆਂ ਵੱਖਰੀਆਂ, ਜੇਬਾਂ ਦੋਵਾਂ ਦੀਆਂ ਵੱਖਰੀਆਂ ਵੱਖਰੀਆਂ, ਬੈਂਕ ਬੈਲੈਂਸ ਦੋਵਾਂ ਦੇ ਵੱਖ-ਵੱਖ, ਦੋਵੇਂ ਇੱਕ ਦੂਸਰੇ ਤੋਂ ਕੁਝ ਨਾ ਕੁਝ ਛੁਪਾ ਰਹੇ ਹੁੰਦੇ ਨੇ। ਕੀ ਉਹ ਪਤੀ ਪਤਨੀ ਨੇ? ਗੁਰਮਤਿ ਅਨੁਸਾਰ ਉਹ ਪਤੀ ਪਤਨੀ ਨਹੀਂ ਜਿਹੜੇ ਲੁਕੋ ਰੱਖ ਰਹੇ ਨੇ। ਹਕੀਕਤ ਵਿੱਚ ਅੰਦਰ ਦਾ ਇੱਕ ਹੋ ਜਾਣਾ ਹੀ ਪਤੀ ਪਤਨੀ ਹੈ। ਹਾਂ, ਬਾਹਰੋਂ ਸਰੀਰ ਕਰਕੇ ਭਾਵੇਂ ਪਤੀ ਤੇ ਪਤਨੀ ਵਿੱਚ ਜਿੰਨੀ ਮਰਜ਼ੀ ਦੂਰੀ ਆ ਜਾਵੇ, ਪਰ ਸੱਚ ਜਾਣਿਓ ਜਿਸ ਦਿਨ ਅੰਦਰੋਂ ਇੱਕ ਮਿਕਤਾ ਮਿਲਦੀ ਹੈ, ਜਿਸ ਦਿਨ ਅੰਦਰੋਂ ਜੋਤ ਇੱਕ ਹੋ ਜਾਂਦੀ ਹੈ, ਆ ਬਾਹਰ ਦੀ ਦੂਰੀ ਕੋਈ ਮਾਇਨਾ ਨਹੀਂ ਰੱਖਦੀ। ਬਾਹਰ ਦੀ ਦੂਰੀ ਬਿਲਕੁਲ ਨਾ ਪ੍ਰਤੀਤ ਹੁੰਦੀ ਹੈ, ਕਿਉਂਕਿ ਅੰਦਰੋਂ ਇੱਕ ਹੋ ਗਿਆ। ਇਸ ਵਾਸਤੇ ਮੇਰੇ ਸਾਹਿਬ ਕਹਿੰਦੇ ਧੰਨ ਪਿਰ ਇਹ ਨਾ ਆਖੀਆਂ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਐ ਸੋਏ। ਤੇ ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਆਹ ਸੰਦੇਸ਼ ਦੇ ਕੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਧੰਨ ਪਿਰ ਇਹ ਨਹੀਂ ਆ ਇਕੱਠੇ ਹੋ ਕੇ ਬਹਿਣਾ, ਆ ਪਤੀ ਤੇ ਪਤਨੀ ਐਵੇਂ ਨਹੀਂ ਬਣ ਜਾਂਦੇ। ਪਤੀ ਤੇ ਪਤਨੀ ਵਾਸਤੇ ਅੰਦਰ ਦੀ ਜੋਤ ਇੱਕ ਹੋਣੀ ਲਾਜ਼ਮੀ ਹੈ। ਉਹ ਅੰਦਰ ਦੀ ਜੋਤ ਇੱਕ ਕਿਵੇਂ ਹੋਵੇ? ਆਪਾਂ Anand Karaj ਤੱਕ ਪਹੁੰਚਣਾ, ਪਰ ਇੱਕ ਗੱਲ ਧਿਆਨ ਰੱਖਣਾ, ਪਿਛੋਕੜ ਸਾਨੂੰ ਵੇਖਣਾ ਪਵੇਗਾ ਕਿ ਸਾਡਾ ਪਿਛੋਕੜ ਕੀ ਸੀ, Anand Karaj ਦਾ ਪਿਛੋਕੜ ਕੀ ਸੀ। Anand Karaj ਤੋਂ ਪਹਿਲਾਂ ਇਹਦਾ ਨਾਮ ਵਿਆਹ ਕਰਕੇ ਆਂਦਾ। ਗੁਰਬਾਣੀ ਅੰਦਰ ਵੀ ਆਪਾਂ ਪੜ੍ਹਦੇ ਹਾਂ, ਵਿਆਹ ਹੁਆ ਮੇਰੇ ਬਾਬੁਲਾ ਗੁਰਮੁਖੇ ਹਰ ਪਾਇਆ। ਹੋਰ ਅਨੇਕਾਂ ਜਗ੍ਹਾ ਤੇ ਵਿਆਹ ਸ਼ਬਦ ਆਪਾਂ ਪੜ੍ਹਦੇ ਹਾਂ। ਹੁਣ Anand Karaj ਤੋਂ ਪਹਿਲਾਂ ਇਹਦਾ ਨਾਮ ਵਿਆਹ ਸੀ, ਵਿਆਹ ਤੋਂ ਪਹਿਲਾਂ ਇਹਦਾ ਨਾਮ ਸਵੰਬਰ ਸੀ, ਤੇ ਹੁਣ ਸਵੰਬਰ ਦੀ ਜ਼ਰੂਰਤ ਕਿਉਂ ਪਈ, ਵਿਆਹ ਦੀ ਲੋੜ ਕਿਉਂ ਪਈ? ਇਹਦੇ ਵਾਸਤੇ ਸਾਨੂੰ ਪਿਛੋਕੜ ਜਾਣਾ ਪਵੇਗਾ, ਸਾਨੂੰ ਵਿਚਾਰਨਾ ਪਵੇਗਾ ਕਿਉਂ ਪਿਆ, ਕਿਉਂ ਜ਼ਰੂਰਤ ਪਈ, ਕਿਉਂ ਇਹ ਸਵੰਬਰ ਰਚੇ ਗਏ ਤੇ ਕਿਉਂ ਫਿਰ ਵਿਆਹ ਦੀ ਜ਼ਰੂਰਤ ਪਈ। ਤੇ ਜੇ ਆਪਾਂ ਪਿਛੋਕੜ ਵੱਲ ਜਾਈਏ ਤੇ ਆਪਾਂ ਸਾਰੇ ਜਾਣਦੇ ਹਾਂ ਮੇਰੇ ਸਾਹਿਬ ਨੇ ਰਚਨਾ ਰਚੀ ਹੈ।
ਮੇਰੇ ਸਤਿਗੁਰੂ ਨੇ ਰਚਨਾ ਰਚੀ ਹੈ। ਕੋਈ ਆਖਦਾ ਹੈ ਆਦਮ ਤੋਂ ਸੰਸਾਰ ਬਣਿਆ ਹੈ, ਕੋਈ ਕਹਿੰਦਾ ਐਡਮ ਤੋਂ ਹੀ ਸੰਸਾਰ ਬਣਿਆ ਹੈ, ਪਰ ਗੁਰਮਤਿ ਦਾ ਫੈਸਲਾ ਹੈ, ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਕਹਿੰਦੇ ਇੱਕ ਹੁਕਮ ਕੀਤਾ, ਕੀਤਾ ਕਵਾਓ, ਕਵਾਓ ਤੋਂ ਭਾਵ ਹੁੰਦਾ ਹੁਕਮ। ਉਹ ਮਾਲਕ ਨੇ ਇੱਕ ਹੁਕਮ ਕੀਤਾ, ਹੁਣ ਹੁਕਮ ਕਰਦਿਆਂ ਸਾਰ ਪਸਾਰਾ ਹੋ ਗਿਆ, ਸਾਰਾ ਸੰਸਾਰ ਬਣ ਗਿਆ। ਤੇ ਮੇਰੇ ਸਾਹਿਬ ਕਹਿੰਦੇ ਉੱਥੇ ਇੱਕ ਐਡਮ ਪੈਦਾ ਨਹੀਂ, ਉੱਥੇ ਇੱਕ ਬਾਬਾ ਆਦਮ ਨਹੀਂ ਹੋਇਆ। ਉੱਥੇ ਤੇ ਮੇਰੇ ਸਤਿਗੁਰੂ ਕਹਿੰਦੇ ਹਨ ਚੱਲਣ ਲੱਖ ਦਰਿਆਓ, ਲੱਖਾਂ ਹੀ ਜੀਵਣੀਆਂ ਦੇ ਦਰਿਆ ਤੁਰ ਪਏ। ਤੇ ਜਦੋਂ ਸੰਸਾਰ ਬਣਿਆ ਹੈ, ਜਾਂ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਜਦੋਂ ਸੰਸਾਰ ਬਣਿਆ ਕਿਵੇਂ ਬਣਿਆ ਇਹ ਤੇ ਮਾਲਕ ਆਪ ਜਾਣੇ, ਪਰ ਉਹਦੇ ਹੁਕਮ ਅੰਦਰ, ਉਹਦੇ ਹੁਕਮ ਦੇ ਵਿੱਚ ਪਸਾਰਾ ਹੋਇਆ ਤੇ ਲੱਖਾਂ ਜੀਵਣੀਆਂ ਦੇ ਦਰਿਆ ਚੱਲ ਪਏ। ਜਿਹੜੇ ਲੱਖਾਂ ਜੀਵਣੀਆਂ ਦੇ ਦਰਿਆ ਚੱਲੇ ਨੇ ਗੁਰੂ ਪਿਆਰਿਓ, ਮੇਰੇ ਸਤਿਗੁਰੂ ਨੇ ਪ੍ਰਕਿਰਤੀ ਦੇ ਅੰਦਰ ਇੱਕ ਨਿਯਮ ਪੈਦਾ ਕਰ ਦਿੱਤਾ, ਨਰ ਅਤੇ ਮਾਦਾ। ਹੁਣ ਨਰ ਤੇ ਮਾਦਾ ਪੈਦਾ ਹੋਏ, ਭਾਵ ਕਿ ਔਰਤ ਅਤੇ ਮਰਦ ਪੈਦਾ ਹੋਏ। ਔਰਤ ਤੇ ਮਰਦ ਦਾ ਜਦੋਂ ਜਨਮ ਹੋਇਆ, ਸੰਸਾਰ ਵਿਕਸਿਤ ਹੋਇਆ। ਤੇ ਗੁਰੂ ਕੇ ਪਿਆਰਿਓ, ਉਸ ਸਮੇਂ ਅੱਜ ਜਿਹੜਾ ਬੁੱਧੀ ਵਾਲਾ ਸੀ, ਜਿਹੜਾ ਮਨ ਵਾਲਾ ਸੀ ਮਨੁੱਖ, ਇਹਨੇ ਔਰਤ ਨੂੰ, ਜਿਹੜਾ ਮਦੀਨ ਸੀ ਨਾ, ਜਿਹੜੀ ਔਰਤ ਸੀ, ਔਰਤ ਨੂੰ ਇਹਨੇ ਖਿਡੌਣਾ ਸਮਝ ਲਿਆ, ਔਰਤ ਨੂੰ ਇਹਨੇ ਖਿਡੌਣਾ ਸਮਝ ਲਿਆ। ਔਰਤ ਇਹਦੇ ਵਾਸਤੇ ਕੇਵਲ ਮਨ ਪਰਚਾਵਾ ਬਣ ਗਿਆ। ਇਹਨੇ ਆਪਣੇ ਮਨ ਪਰਚਾਉਣ ਵਾਸਤੇ ਉਹਦੇ ਨਾਲ ਖੇਡਣਾ, ਉਹਦੀ ਹੋਰ ਕੋਈ ਵੈਲਿਊ ਨਹੀਂ ਸੀ। ਔਰਤ ਨੂੰ ਮਨ ਪਰਚਾਵਾ ਤੇ ਔਰਤ ਨੂੰ ਕੇਵਲ ਖਿਡੌਣਾ ਸਮਝਿਆ। ਆਹੀ ਕਾਰਨ ਬਣਿਆ ਕਿ ਜਦੋਂ ਵੀ ਔਰਤ ਹੁੰਦੀ ਸੀ, ਭਾਵ ਕਿਸੇ ਦੇ ਘਰ ਬੱਚੀ ਜਨਮ ਲੈਂਦੀ ਸੀ, ਉਹਨੂੰ ਫਿਕਰ ਪੈ ਜਾਂਦਾ ਸੀ ਕਿ ਇਹਨੂੰ ਕਿਸੇ ਨਾ ਕਿਸੇ ਨੇ ਲੁੱਟ ਕੇ ਲੈ ਜਾਣਾ, ਖੋਹ ਕੇ ਲੈ ਜਾਣਾ, ਵਿਭਚਾਰੀਆਂ ਨੇ ਲੈ ਜਾਣਾ, ਕੇਵਲ ਕਾਮ ਵਸ ਹੋਏ ਮਨੁੱਖਾਂ ਨੇ ਆਪਣੀ ਰਖੇਲ ਬਣਾ ਲੈਣਾ। ਇਸ ਵਾਸਤੇ ਲੋਕ ਧੀ ਦੇ ਜਨਮ ਤੋਂ ਸ਼ੁਰੂ ਤੋਂ ਹੀ ਡਰਨ ਲੱਗ ਗਏ, ਭੈ ਖਾਣ ਲੱਗ ਗਏ। ਪੁੱਤ ਹੋਵੇ ਤੇ ਲੋਕ ਖੁਸ਼ੀ ਮਨਾਉਂਦੇ ਸਨ, ਧੀ ਹੋਵੇ ਤੇ ਖੁਸ਼ੀ ਨਹੀਂ ਸੀ ਹੁੰਦੀ। ਕਾਰਨ ਕੇਵਲ ਇੰਨਾ ਕਿ ਸਭ ਨੂੰ ਪਤਾ ਸੀ ਕਿ ਔਰਤ ਕੇਵਲ ਖਿਡੌਣਾ ਹੈ। ਸਭ ਨੂੰ ਪਤਾ ਸੀ ਇਹ ਕੇਵਲ ਮਨ ਪਰਚਾਵੇ ਦੀ ਚੀਜ਼ ਹੈ, ਇਹਨੂੰ ਕੇਵਲ ਵਸਤੂ ਸਮਝਿਆ ਜਾਂਦਾ ਸੀ। ਔਰਤ ਨੂੰ ਕੋਈ ਸਨਮਾਨ ਸੰਸਾਰ ਨੇ ਨਹੀਂ ਦਿੱਤਾ, ਔਰਤ ਨੂੰ ਕੋਈ ਸਨਮਾਨ ਇਸ ਜਗਤ ਨੇ ਨਹੀਂ ਦਿੱਤਾ। ਤੇ ਗੁਰੂ ਕੇ ਪਿਆਰਿਓ, ਔਰਤ ਜਿਹੜੀ ਖਿਡੌਣਾ ਬਣ ਕੇ ਰਹਿ ਗਈ, ਲੋਕ ਆਂਦੇ ਸਨ ਤੇ ਲੁੱਟ ਕੇ ਲੈ ਜਾਂਦੇ ਸਨ। ਜਿੱਥੇ ਕੋਈ ਸੋਹਣੀ, ਜਿੱਥੇ ਕੋਈ ਚੰਗੀ ਮੁਟਿਆਰ ਵੇਖਣੀ, ਉੱਥੇ ਹੀ ਲੁੱਟਾਂ ਖੂਹਾਂ ਸ਼ੁਰੂ ਹੋ ਜਾਣੀਆਂ। ਕਿਤੇ ਡਾਕੂਆਂ ਨੇ ਲੁੱਟ ਕੇ ਲੈ ਜਾਣੀ ਤੇ ਕਿਤੇ ਤਾਕਤਵਰਾਂ ਨੇ, ਭਲਵਾਨਾਂ ਨੇ ਲੁੱਟ ਕੇ ਲੈ ਜਾਣਾ, ਕਿਤੇ ਗਰੀਬ ਤੋਂ ਅਮੀਰ ਨੇ ਲੁੱਟ ਕੇ ਲੈ ਜਾਣੀ। ਬਸ ਆਹੀ ਕਾਰਨ ਹੁੰਦਾ ਸੀ ਕਿ ਜੇ ਕਿਸੇ ਕੋਲ ਧੀ ਜਾਂ ਭੈਣ ਹੋਣੀ ਤੇ ਉਹ ਉਹਦੇ ਕੋਲ ਨਹੀਂ ਸੀ ਰਹਿੰਦੀ, ਕੋਈ ਨਾ ਕੋਈ ਖੋਹ ਕੇ ਲੈ ਜਾਂਦਾ ਸੀ। ਤੇ ਗੁਰੂ ਕੇ ਪਿਆਰਿਓ, ਉਸ ਸਮੇਂ ਇੱਕ ਰੁਝਾਨ ਬਣਿਆ, ਕਿਉਂਕਿ ਸੁਹੱਪਣ ਤੇ ਕਰੂਪਤਾ ਜਦੋਂ ਦਾ ਸੰਸਾਰ ਬਣਿਆ ਉਦੋਂ ਦੀ ਪੈਦਾ ਹੋਈ ਹੈ। ਕਰੂਪਤਾ ਕਹਿੰਦੇ ਨੇ ਜਿਹੜਾ ਰੂਪ ਚੰਗਾ ਨਾ ਲੱਗੇ, ਜਿਹੜਾ ਰੂਪ ਭੈੜਾ ਲੱਗੇ, ਤੇ ਸੁੰਦਰਤਾ ਜਿਹੜਾ ਰੂਪ ਬੜਾ ਹੀ ਸੋਹਣਾ ਲੱਗੇ, ਸੁਹਾਵਣਾ ਲੱਗੇ, ਉਹਨੂੰ ਕਹਿੰਦੇ ਆ ਸੁੰਦਰਤਾ। ਹੁਣ ਸੁੰਦਰਤਾ ਤੇ ਕਰੂਪਤਾ ਇਹ ਦੋਵੇਂ ਉਦੋਂ ਤੋਂ ਜਨਮ ਲੈ ਕੇ ਆਈਆਂ ਨੇ ਜਦੋਂ ਦਾ ਸੰਸਾਰ ਬਣਿਆ ਹੈ। ਤੇ ਗੁਰੂ ਕੇ ਪਿਆਰਿਓ, ਜਦੋਂ ਸੰਸਾਰ ਬਣਿਆ ਸੁੰਦਰਤਾ ਉਦੋਂ ਦੀ ਏ। ਤੇ ਜਿਨ੍ਹਾਂ ਦੇ ਘਰ ਸੁੰਦਰ ਲੜਕੀਆਂ ਪੈਦਾ ਹੁੰਦੀਆਂ ਸਨ, ਉਹਨਾਂ ਨੂੰ ਫਿਕਰ ਪੈ ਜਾਂਦਾ ਸੀ, ਉਹਨਾਂ ਨੂੰ ਫਿਕਰ ਪੈ ਜਾਂਦਾ ਸੀ। ਉਹ ਲੜਕੀਆਂ ਨੂੰ ਲੁਕੋ ਲੁਕੋ ਕੇ ਰੱਖਦੇ ਸਨ। ਜੇ ਕਿਤੇ ਘਰ ਤੋਂ ਬਾਹਰ ਜਾਣਾ ਵੀ ਪਵੇ ਤੇ ਪਤਾ ਜੇ ਉਸ ਸਮੇਂ ਲੜਕੀ ਦੇ ਚਿਹਰੇ ਦੇ ਉੱਤੇ ਕਾਲਕ ਮਲ ਦਿੱਤੀ ਜਾਂਦੀ ਸੀ, ਚਿਹਰੇ ਦੇ ਉੱਤੇ ਕਾਲਕ ਮਲ ਦਿੱਤੀ ਜਾਂਦੀ ਸੀ, ਸਾਰਾ ਮੂੰਹ ਕਾਲਕ ਦੇ ਨਾਲ ਹੀ ਕਾਲਾ ਕਰ ਦਿੱਤਾ ਜਾਂਦਾ ਸੀ। ਉਹਦਾ ਕਾਰਨ ਕੀ ਸੀ? ਉਹਦੀ ਸੁੰਦਰਤਾ ਜਿਹੜੀ ਹੈ ਨਾ, ਉਹ ਦਿਖਾਈ ਨਾ ਦੇਵੇ, ਉਹ ਕਰੂਪ ਦਿਸੇ, ਉਹਦਾ ਸੁੰਦਰ ਰੂਪ ਜਿਹੜਾ ਲੁਕ ਜਾਵੇ। ਹੁਣ ਉਹ ਸੁੰਦਰਤਾ ਨੂੰ ਲੁਕੋ ਕੇ ਉਹਦੇ ਮੂੰਹ ਦੇ ਉੱਤੇ ਕਾਲਕ ਮਲ ਕੇ ਧੀ ਨੂੰ ਜਾਂ ਭੈਣ ਨੂੰ ਘਰੋਂ ਬਾਹਰ ਕੱਢਿਆ ਜਾਂਦਾ ਸੀ। ਤੇ ਜਦੋਂ ਕੋਈ ਪੁੱਛਦਾ ਸੀ ਵੀ ਆਹ ਕੀ ਕੀਤਾ, ਕਿਸ ਵਾਸਤੇ, ਤੇ ਸਿਆਣੇ ਆਖਦੇ ਸਨ ਬੁਰੀ ਨਜ਼ਰ ਨਾ ਲੱਗ ਜਾਏ, ਇਸ ਵਾਸਤੇ ਇਹਦੇ ਮੂੰਹ ਤੇ ਕਾਲਕ ਮਲੀਏ ਕਿ ਇਹਨੂੰ ਬੁਰੀ ਨਜ਼ਰ ਨਾ ਲੱਗ ਜਾਏ। ਇੱਥੇ ਖਿਆਲ ਕਰਨਾ ਗੁਰੂ ਕੇ ਪਿਆਰਿਓ, ਅੱਜ ਵੀ ਅਸੀਂ ਕਿਤੇ ਭਰਮਾਂ ਵਿੱਚ ਭੁਲੇਖਿਆਂ ਵਿੱਚ ਤੇ ਨਹੀਂ, ਅਸੀਂ ਪਿਛੋਕੜ ਤੇ ਕਦੀ ਵੇਖਿਆ ਹੀ ਨਹੀਂ ਵੀ ਪਿਛੋਕੜ ਕੀ ਹੈ। ਆ ਬੁਰੀ ਨਜ਼ਰ ਅੱਜ ਵੀ ਅਸੀਂ ਮੰਨਦੇ ਹਾਂ ਕਿ ਫਲਾਣੇ ਦੀ ਬੁਰੀ ਨਜ਼ਰ ਨਾ ਲੱਗ ਜਾਏ ਜੀ, ਬੁਰੀ ਨਜ਼ਰ ਨਾ ਲੱਗ ਜਾਏ, ਪਰ ਬੁਰੀ ਨਜ਼ਰ ਦੇ ਭਾਵ ਨੂੰ ਆਪਾਂ ਸਮਝੇ ਹੀ ਕੋਈ ਨਹੀਂ। ਬੁਰੀ ਨਜ਼ਰ ਕੀ ਸੀ? ਬੁਰੀ ਨਜ਼ਰ ਸੀ ਕਿ ਉਹ ਕਿਤੇ ਸੁਹੱਪਣ ਵੇਖ ਕੇ ਉਸ ਕੰਨਿਆ ਨੂੰ ਖੋਹ ਕੇ ਨਾ ਲੈ ਜਾਵੇ, ਕਿਉਂਕਿ ਉਹਦੀ ਨਜ਼ਰ ਪੈ ਗਈ। ਜੇ ਉਹਨੂੰ ਸੋਹਣੀ ਲੱਗੀ ਤੇ ਉਹਦੀ ਨਜ਼ਰ ਬੁਰੀ ਹੋ ਜਾਣੀ ਹੈ, ਜੇ ਉਹਨੂੰ ਸੋਹਣੀ ਲੱਗੀ ਉਹਦੀ ਨਜ਼ਰ ਬੁਰੀ ਹੋ ਜਾਣੀ ਹੈ ਤੇ ਉਹ ਬੁਰੀ ਨਜ਼ਰ ਲੱਗ ਜਾਣੀ ਹੈ, ਭਾਵ ਕੁੜੀ ਕਿਸੇ ਨੇ ਖੋਹ ਕੇ ਲੈ ਜਾਣੀ ਹੈ, ਉਹ ਕੰਨਿਆ ਸਾਡੇ ਕੋਲ ਰਹਿਣੀ ਕੋਈ ਨਹੀਂ। ਇਸ ਵਾਸਤੇ ਉਹਦੀ ਸੁੰਦਰਤਾ ਨੂੰ ਲੁਕਾਉਣ ਵਾਸਤੇ ਉਹਦੇ ਚਿਹਰੇ ਉੱਤੇ ਕਾਲਕ ਮੱਲ ਕੇ ਬਾਹਰ ਭੇਜਿਆ ਜਾਂਦਾ ਸੀ ਤਾਂ ਕਿ ਕਿਸੇ ਦੀ ਬੁਰੀ ਨਜ਼ਰ ਨਾ ਲੱਗੇ। ਅੱਜ ਉਹ ਭਾਵੇਂ ਸਾਰੇ ਮੂੰਹ ਦੇ ਉੱਤੇ ਅਸੀਂ ਕਾਲਕ ਨਹੀਂ ਮਲਦੇ, ਭਾਵ ਮੂੰਹ ਕਾਲਾ ਨਹੀਂ ਕਰਦੇ, ਪਰ ਹਾਂ ਆ ਜਿਹੜੀ ਕਾਲਕ ਕਿਤੇ ਚਿਹਰੇ ਤੇ ਮਲੀ ਜਾਂਦੀ ਸੀ ਅੱਜ ਟਿੱਕੇ ਦਾ ਰੂਪ ਧਾਰਨ ਕਰ ਗਈ। ਅੱਜ ਵੀ ਕਈ ਵਾਰ ਵੇਖਿਆ ਬੱਚਾ ਬੜਾ ਸੋਹਣਾ ਹੋਵੇ ਨਾ ਤੇ ਕਈ ਮਾਵਾਂ ਕਾਲਾ ਟਿੱਕਾ ਲਾ ਦਿੰਦੀਆਂ ਨੇ। ਹੁਣ ਪੁੱਛੀਏ ਕਿਉਂ? ਕਹਿੰਦੇ ਬੁਰੀ ਨਜ਼ਰ ਨਾ ਲੱਗੇ, ਕਾਲਾ ਟਿੱਕਾ ਬੁਰੀ ਨਜ਼ਰ ਤੋਂ ਬਚਾਏਗਾ। ਪਰ ਕਦੇ ਵਿਚਾਰ ਕੇ ਵੇਖਣਾ, ਜੇ ਕਾਲਾ ਟਿੱਕਾ ਬੁਰੀ ਨਜ਼ਰ ਕਰਕੇ ਤੁਸੀਂ ਲਾ ਰਹੇ ਹੋ ਤੇ ਹੋ ਸਕਦਾ ਉਹਦੇ ਸੁਹੱਪਣ ਵਿੱਚ ਕਾਲਾ ਟਿੱਕਾ ਵਾਧਾ ਕਰਦਾ ਹੋਵੇ। ਕਈ ਬੱਚੇ ਇਹੋ ਜਿਹੇ ਨੇ ਨਾ, ਉਹ ਭਾਵੇਂ ਉੱਦਾਂ ਇੰਨੇ ਸੋਹਣੇ ਨਹੀਂ ਲੱਗਦੇ, ਪਰ ਛੋਟਾ ਜਿਹਾ ਕਾਲਾ ਟਿੱਕਾ ਲਾਣ ਕਰਕੇ ਉਹਦੇ ਸੁਹੱਪਣ ਵਿੱਚ ਵਾਧਾ ਹੋ ਜਾਂਦਾ। ਤੇ ਜੇ ਉਹਦਾ ਸੁਹੱਪਣ ਵੱਧ ਗਿਆ ਫਿਰ ਤੇ ਬੁਰੀ ਨਜ਼ਰ ਵਿੱਚ ਸਗੋਂ ਵਾਧਾ ਹੋ ਗਿਆ।
ਫਿਰ ਤੇ ਬੁਰੀ ਨਜ਼ਰ ਵਿੱਚ ਵਾਧਾ ਹੋ ਗਿਆ, ਉਹਨੇ ਰੋਕਿਆ ਥੋੜ੍ਹੀ ਹੈ ਨਜ਼ਰ ਨੂੰ। ਬੁਰੀ ਨਜ਼ਰ ਹੈ ਕਿ ਤੁਹਾਡੇ ਕੋਲ ਕੋਈ ਘਰ ਹੈ, ਮਕਾਨ ਹੈ, ਪਰ ਤੁਹਾਡਾ ਕੋਈ ਦੋਖੀ ਹੈ, ਉਹ ਨਹੀਂ ਚਾਹੁੰਦਾ ਤੁਸੀਂ ਮਕਾਨ ਬਣਾਓ। ਹੁਣ ਉਹਦੀ ਨਜ਼ਰ ਪੈ ਗਿਆ ਤੁਸੀਂ ਮਕਾਨ ਬਣਾ ਰਹੇ ਹੋ, ਉਹਨੇ ਕੋਈ ਨਾ ਕੋਈ ਕਾਰਾ ਕੀਤਾ, ਚਾਹੇ ਮਕਾਨ ਵਿੱਚੇ ਰੋਕ ਦਿੱਤਾ, ਚਾਹੇ ਢਾਹ ਦਿੱਤਾ, ਚਾਹੇ ਕੋਈ ਕੇਸ ਪਾ ਦਿੱਤਾ, ਚਾਹੇ ਹੋਰ ਕੋਈ ਕਾਰਨ ਵਰਤਿਆ। ਉਹਦੀ ਨਜ਼ਰ ਪਈ, ਦੋਖੀ ਦੀ ਨਜ਼ਰ ਪਈ, ਉਹਨੇ ਤੁਹਾਡਾ ਕੰਮ ਰੋਕਿਆ, ਤੁਹਾਡੇ ਕੋਲੋਂ ਜਗ੍ਹਾ ਖੋਹ ਲਈ, ਮਕਾਨ ਢਾਹ ਦਿੱਤਾ। ਇਹਨੂੰ ਕਹਿੰਦੇ ਨੇ ਬੁਰੀ ਨਜ਼ਰ ਦਾ ਲੱਗ ਜਾਣਾ, ਇਹਨੂੰ ਕਹਿੰਦੇ ਬੁਰੀ ਨਜ਼ਰ ਦਾ ਲੱਗ ਜਾਣਾ। ਹੁਣ ਸੁਹੱਪਣ ਵੇਖ ਕੇ ਕੋਈ ਵੇਖੇ ਤੇ ਲੁੱਟ ਕੇ ਲੈ ਜਾਵੇ, ਇਹ ਸੀ ਕੰਨਿਆ ਨੂੰ ਬੁਰੀ ਨਜ਼ਰ ਦਾ ਲੱਗ ਜਾਣਾ। ਤੇ ਜੇ ਨਜ਼ਰ ਪੈ ਗਈ ਪਰ ਬੁਰੀ ਨਹੀਂ ਬਣੀ, ਉਹ ਨਜ਼ਰ ਬੁਰੀ ਨਹੀਂ। ਅੱਜ ਅਸੀਂ ਭੁਲੇਖੇ ਵਿੱਚ ਹਾਂ, ਅੱਜ ਮਕਾਨ ਬਣਾਉਣ ਲੱਗਿਆਂ ਵੀ ਅਸੀਂ ਕਈ ਵਾਰ ਨਜ਼ਰ ਬੱਟੂ ਟੰਗ ਦਿੰਦੇ ਹਾਂ, ਕਈ ਵਾਰ ਛਿੱਤਰ ਟੰਗ ਦਿੰਦੇ ਹਾਂ। ਉਹ ਛਿੱਤਰਾਂ ਤੇ ਸਾਨੂੰ ਵਿਸ਼ਵਾਸ, ਜੁੱਤੀਆਂ ਤੇ ਅਸੀਂ ਵਿਸ਼ਵਾਸ ਕਰਕੇ ਬੈਠੇ ਹਾਂ, ਇਹ ਨਜ਼ਰ ਨੂੰ ਰੋਕ ਸਕਦੇ ਨੇ। ਨਜ਼ਰ ਬੱਟੂ ਤੇ ਸਾਡਾ ਵਿਸ਼ਵਾਸ ਹੈ, ਇਹ ਨਜ਼ਰ ਨੂੰ ਰੋਕ ਸਕਦੇ ਨੇ, ਪਰ ਸਾਡੇ ਗੁਰੂ ਤੇ ਸਾਡਾ ਵਿਸ਼ਵਾਸ ਨਹੀਂ ਰਿਹਾ। ਜੇ ਵਿਸ਼ਵਾਸ ਰਹਿੰਦਾ ਗੁਰੂ ਤੇ, ਫਿਰ ਇਹ ਜੁੱਤੀਆਂ ਕਦੇ ਨਾ ਟੰਗੀਆਂ ਜਾਂਦੀਆਂ, ਫਿਰ ਨਜ਼ਰ ਬੱਟੂ ਕਦੇ ਨਾ ਟੰਗੇ ਜਾਂਦੇ, ਫਿਰ ਚਿਹਰੇ ਤੇ ਕਿਤੇ ਕਾਲੇ ਟਿੱਕੇ ਨਾ ਲਾਏ ਜਾਂਦੇ। ਗੁਰੂ ਕੇ ਪਿਆਰਿਓ, ਜੇ ਸਾਡਾ ਵਿਸ਼ਵਾਸ ਸਾਡੇ ਗੁਰੂ ਤੇ ਹੁੰਦਾ ਤੇ ਗੁਰੂ ਕੇ ਪਿਆਰਿਓ, ਅੱਜ ਅਸੀਂ ਇਹ ਵਿਚਾਰ ਕਰ ਰਹੇ ਹਾਂ। ਮੈਂ ਖਿਮਾ ਚਾਹੁੰਦਾ, ਵਿਸ਼ੇ ਤੋਂ ਥੋੜ੍ਹਾ ਜਿਹਾ ਬਾਹਰ ਗਿਆ, ਕਿਉਂਕਿ ਵਿਸ਼ਾ ਸਾਡਾ ਹੈ Anand Karaj, ਆਨੰਦ ਸੰਸਕਾਰ, ਵਿਸ਼ਾ ਸਾਡਾ ਇਹ ਹੈ। ਪਰ ਪਿਛੋਕੜ ਆਪਾਂ ਵਿਚਾਰ ਰਹੇ ਹਾਂ ਕਿ ਪਿਛੋਕੜ ਸੀ, ਪੁਰਾਣਾ ਸਮਾਂ ਸੀ, ਔਰਤ ਕੇਵਲ ਖਿਡੌਣਾ ਸਮਝੀ ਜਾਂਦੀ ਸੀ, ਔਰਤ ਕੇਵਲ ਮਨੋਰੰਜਨ ਦਾ ਸਾਧਨ ਮੰਨੀ ਜਾਂਦੀ ਸੀ ਤੇ ਆਪਣੇ ਮਨੋਰੰਜਨ ਵਾਸਤੇ ਇੱਕ ਕੋਲੋਂ ਦੂਜਾ ਖੋਹ ਕੇ ਲੈ ਜਾਂਦਾ ਸੀ, ਦੂਜੇ ਕੋਲੋਂ ਤੀਜਾ ਖੋਹ ਕੇ ਭੱਜ ਜਾਂਦਾ ਸੀ, ਤੀਜੇ ਕੋਲੋਂ ਚੌਥਾ ਖੋਹ ਕੇ ਭੱਜ ਜਾਂਦਾ ਸੀ। ਫਿਰ ਕੇਵਲ ਮਨੋਰੰਜਨ ਰਹਿ ਗਿਆ। ਫਿਰ ਇਸੇ ਔਰਤ ਨੂੰ ਗੁਲਾਮ ਕਰ ਲਿਆ ਗਿਆ, ਇਸੇ ਔਰਤ ਤੋਂ ਹੀ ਘਰ ਦੇ ਸਾਰੇ ਕੰਮ ਕਰਵਾਉਣੇ, ਇਸੇ ਔਰਤ ਤੋਂ ਮਾਲਸ਼ਾਂ ਤੇ ਮੁੱਠੀਆਂ ਚਾਪੀਆਂ ਕਰਵਾਉਣੀਆਂ, ਬਸ ਆਹ ਸਾਰਾ ਕਰਮ ਉਹਦੇ ਤੋਂ ਕਰਵਾਉਣਾ। ਭਾਵ ਕਿ ਗੁਲਾਮ ਵੀ ਕਰ ਲਿਆ ਔਰਤ ਨੂੰ ਤੇ ਖਿਡੌਣਾ ਵੀ ਸਮਝ ਲਿਆ ਔਰਤ ਨੂੰ। ਹੁਣ ਅੱਗੇ ਸੰਸਾਰ ਚੱਲਦਾ ਗਿਆ, ਪਰ ਸੰਸਾਰ ਦੇ ਅੰਦਰ ਪਰਮਾਤਮਾ ਨੇ ਪ੍ਰਕਿਰਤੀ ਦਾ ਨਿਯਮ ਹੀ ਐਸਾ ਕੀਤਾ ਹੈ ਕਿ ਦਰਦਵੰਦ ਵੀ ਪੈਦਾ ਹੁੰਦੇ ਨੇ। ਇਸ ਵਾਸਤੇ ਕਈ ਦਰਦਵੰਦ ਵੀ ਪੈਦਾ ਹੋਏ। ਕਈਆਂ ਦੇ ਘਰ ਧੀਆਂ ਤੇ ਭੈਣਾਂ ਨੇ ਜਨਮ ਲਿਆ, ਪਰ ਉਹ ਬੇਵਸ ਸਨ। ਪਰ ਕਈ ਇਹੋ ਜਿਹੇ ਸਨ ਜਿਨ੍ਹਾਂ ਕੋਲ ਤਾਕਤ ਸੀ, ਜਿਨ੍ਹਾਂ ਕੋਲ ਜ਼ੋਰ ਸੀ ਆਪਣਾ, ਬਲਵਾਨ ਸਨ, ਭਲਵਾਨ ਸਨ, ਪਹਿਲਵਾਨ ਸਨ ਤੇ ਕਈ ਰਾਜੇ ਮਹਾਰਾਜੇ ਸਨ। ਹੁਣ ਗਰੀਬ ਦੀ ਲੜਕੀ ਹੋਵੇ, ਗਰੀਬ ਦੀ ਧੀ ਜਾਂ ਕੰਨਿਆ ਜਾਂ ਭੈਣ ਹੋਵੇ, ਉਹ ਤੇ ਕੋਈ ਲੁੱਟ ਕੇ ਲੁਟੇਰੇ ਲਿਜਾ ਸਕਦੇ ਸਨ, ਪਰ ਕਿਸੇ ਰਾਜੇ ਦੀ ਧੀ ਨੂੰ ਹੱਥ ਪਾਉਣ ਲੱਗਿਆਂ ਵੀ ਕਿਤੇ ਕੋਈ ਡਰਦਾ ਸੀ।
ਜਿਹੜੇ ਭਲਵਾਨ ਸਨ ਉਹਨਾਂ ਦੀ ਧੀ ਤੇ ਭੈਣ ਨੂੰ ਚੱਕਣ ਲੱਗਿਆਂ ਥੋੜ੍ਹਾ ਜਿਹਾ ਡਰ ਆਉਂਦਾ ਸੀ। ਤੇ ਗੁਰੂ ਕੇ ਪਿਆਰਿਓ, ਆਹ ਗੱਲ ਧਿਆਨ ਵਿੱਚ ਰੱਖਣਾ, ਉਸ ਸਮੇਂ ਜਦੋਂ ਉਹ ਭਲਵਾਨਾਂ ਦੀ ਵਿਚਾਰ ਬਣੀ ਕਿ ਸਾਡੇ ਘਰ ਵੀ ਧੀਆਂ ਨੇ ਜਨਮ ਲਿਆ, ਭੈਣਾਂ ਨੇ ਜਨਮ ਲਿਆ, ਤੇ ਹੁਣ ਇਹ ਧੀਆਂ ਭੈਣਾਂ ਨੂੰ ਵੀ ਕਿਸੇ ਨਾ ਕਿਸੇ ਨੇ ਲੁੱਟ ਕੇ ਲੈ ਜਾਣਾ, ਖੋਹ ਕੇ ਲੈ ਜਾਣਾ। ਓਨੀ ਦੇਰ ਸਾਡੇ ਕੋਲ ਨੇ ਜਿੰਨੀ ਦੇਰ ਇਹ ਜਵਾਨ ਨਹੀਂ ਹੁੰਦੀਆਂ। ਜਵਾਨ ਕਰਨ ਤੱਕ ਹੈ ਉਹਨਾਂ ਕੋਲ, ਪਰ ਜਿੰਨੀ ਦੇਰ ਜਵਾਨ ਨਹੀਂ ਹੁੰਦੀਆਂ ਉਨੀ ਦੇਰ ਸਾਡੇ ਕੋਲ। ਜਦੋਂ ਜਵਾਨ ਹੋਈਆਂ ਕਿਸੇ ਨੇ ਖੋਹ ਲੈਣੀਆਂ ਨੇ, ਕਿਸੇ ਭਲਵਾਨ ਨੇ ਲੈ ਜਾਣੀਆਂ ਨੇ। ਉਹਨਾਂ ਨੇ ਫਿਰ ਸਵੰਬਰ ਨੂੰ ਜਨਮ ਦਿੱਤਾ। ਇੱਥੇ ਸਵੰਬਰ ਦਾ ਜਨਮ ਹੋਇਆ ਜੇ। ਉਹਨਾਂ ਫਿਰ ਸਵੰਬਰ ਨੂੰ ਜਨਮ ਦਿੱਤਾ। ਕਿਉਂ ਜਨਮ ਦਿੱਤਾ ਸਵੰਬਰ ਨੂੰ? ਇਹਦਾ ਰੀਜ਼ਨ ਕੀ, ਇਹਦਾ ਕਾਰਨ ਕੀ ਸੀ ਕਿ ਸਵੰਬਰ ਨੂੰ ਜਨਮ ਦੇ ਦਿੱਤਾ ਕਿ ਸਵੰਬਰ ਕੀਤਾ ਜਾਏ? ਹੁਣ ਉਹ ਜਾਣਦੇ ਸਨ ਕਿਉਂਕਿ ਅਸੀਂ ਵੀ ਲੋਕਾਂ ਦੀਆਂ ਧੀਆਂ ਭੈਣਾਂ ਤੇ ਕੰਨਿਆਵਾਂ ਨੂੰ ਲੁੱਟ ਕੇ ਆਏ ਹਾਂ। ਸਾਡੇ ਸਾਹਮਣੇ ਉਹਨਾਂ ਦੀ ਦੁਰਦਸ਼ਾ ਹੁੰਦੀ ਏ, ਉਹਨਾਂ ਨੂੰ ਗੁਲਾਮ ਕੀਤਾ ਜਾਂਦਾ ਹੈ ਤੇ ਗੁਲਾਮ ਕਰਕੇ ਉਹਨਾਂ ਕੋਲੋਂ ਬਹੁਤ ਮਿਹਨਤਾਨਾ ਕਰਾਇਆ ਜਾਂਦਾ ਹੈ। ਉਹਨਾਂ ਨੂੰ ਕੇਵਲ ਮਨੋਰੰਜਨ ਦੀ ਹੀ ਵਸਤੂ ਸਮਝਿਆ ਜਾਂਦਾ ਹੈ, ਉਹਨਾਂ ਨੂੰ ਕੇਵਲ ਖਿਡੌਣਾ ਸਮਝ ਕੇ ਵਰਤਿਆ ਜਾਂਦਾ ਹੈ, ਵਸਤੂ ਸਮਝ ਕੇ ਹੀ ਵਰਤਿਆ ਜਾਂਦਾ ਹੈ। ਬਸ ਆਹ ਕਾਰਨ ਸੀ, ਉਹਨਾਂ ਦੇ ਅੰਦਰ ਇੱਕ ਵਿਚਾਰ ਪੈਦਾ ਹੋਇਆ, ਸਵੰਬਰ ਦੀ ਰੀਤ ਸ਼ੁਰੂ ਹੋਈ। ਹੁਣ ਸਵੰਬਰ ਦੀ ਰੀਤ ਕੀ ਹੈ? ਸਵੰਬਰ ਦੀ ਰੀਤ ਕੀ ਹੈ ਤੇ ਸਵੰਬਰ ਦੇ ਪਿੱਛੇ ਕੀ ਹੈ? ਕਿਉਂ ਸਵੰਬਰ ਰਚਿਆ ਗਿਆ? ਮੈਂ ਦੱਸ ਦੇਵਾਂ ਸਵੰਬਰ ਕਿਹਨੂੰ ਕਹਿੰਦੇ ਨੇ। ਸਵੰਬਰ ਦਾ ਮਤਲਬ ਹੁੰਦਾ ਹੈ ਕਿ ਇੱਕ ਸ਼ਰਤ ਰੱਖੀ ਜਾਂਦੀ ਹੈ, ਉਹ ਸ਼ਰਤ ਨੂੰ ਜਿਹੜਾ ਪੂਰਾ ਕਰ ਦੇਵੇ ਉਹਦੇ ਨਾਲ ਕੰਨਿਆ ਤੋਰ ਦਿੱਤੀ ਜਾਣੀ। ਇਹਦਾ ਨਾਮ ਸੀ ਸਵੰਬਰ, ਇਹਦਾ ਨਾਮ ਸੀ ਸਵੰਬਰ। ਉਹਦੇ ਨਾਲ ਕੰਨਿਆ ਤੋਰ ਦਿੱਤੀ ਜਾਣੀ। ਕੋਈ ਸਵਾਲਾਂ ਦੀ ਸ਼ਰਤ ਰੱਖਦਾ ਸੀ ਵੀ ਸਵਾਲਾਂ ਦਾ ਜਵਾਬ ਕੋਈ ਦੇਵੇ, ਕੋਈ ਪਹਿਲਵਾਨੀ ਭਾਵ ਕੁਸ਼ਤੀਆਂ ਕਰਾਂਦਾ ਸੀ, ਪਹਿਲਵਾਨਾਂ ਨੂੰ ਹਰਾ ਕੇ ਜੇਤੂ ਬਣੇ, ਤੇ ਕੋਈ ਧਨੁਸ਼ ਤੁੜਵਾਉਂਦਾ ਸੀ, ਤੇ ਕੋਈ ਤੀਰ ਅੰਦਾਜ਼ੀ ਭਾਵ ਕਿ ਨਿਸ਼ਾਨੇਬਾਜ਼ੀ ਦੇ ਸਵੰਬਰ ਰਚਦਾ ਸੀ। ਅਨੇਕਾਂ ਤਰ੍ਹਾਂ ਦੇ ਸਵੰਬਰ ਰਚੇ ਜਾਂਦੇ ਸਨ, ਅਨੇਕਾਂ ਤਰ੍ਹਾਂ ਦੇ ਸਵੰਬਰ ਰਚੇ ਜਾਂਦੇ ਸਨ। ਹੁਣ ਇਹ ਸਵੰਬਰ ਜਿਹੜੇ ਨੇ ਪਹਿਲਵਾਨਾਂ ਦੇ ਅਤੇ ਅਮੀਰ ਲੋਕਾਂ ਦੇ ਦਿਮਾਗ ਵਿੱਚ ਆਇਆ। ਇਹਦਾ ਪਿਛੋਕੜ ਆਪ ਜੀ ਨੇ ਅਗਲੀ ਵਿਚਾਰ ਵਿੱਚ ਸਰਵਣ ਕਰਨਾ ਹੈ, ਕਿਉਂਕਿ ਆਪਾਂ ਲੜੀਵਾਰ ਜੁੜੇ ਹਾਂ। Anand Karaj ਕੀ ਹੈ? Anand Karaj ਤੋਂ ਪਹਿਲਾਂ ਵਿਆਹ ਹੈ, ਵਿਆਹ ਤੋਂ ਪਹਿਲਾਂ ਸਵੰਬਰ ਹੈ। ਸਵੰਬਰ ਕੀ ਹੈ? ਸਵੰਬਰ ਤੋਂ ਬਾਅਦ ਵਿਆਹ ਦੀ ਕੀ ਲੋੜ ਪਈ? ਤੇ ਵਿਆਹ ਤੋਂ ਬਾਅਦ ਮੇਰੇ ਸਤਿਗੁਰੂ ਨੇ Anand Karaj ਇਹਨੂੰ ਕਿਵੇਂ ਬਣਾਇਆ? ਤੇ Anand Karaj ਜਿਹੜਾ ਅਸੀਂ ਕਰਵਾਉਂਦੇ ਹਾਂ, ਇਹ ਅਹਿਮ ਮੋੜ ਹੈ ਸਿੱਖ ਦਾ। ਇਹਦੇ ਬਾਰੇ ਅਸੀਂ ਜਾਣੂ ਨਹੀਂ ਆ ਕਿ ਗੁਰੂ ਰਾਮਦਾਸ ਮਹਾਰਾਜ ਨੇ ਚਾਰ ਲਾਵਾਂ ਵਿੱਚ ਉਪਦੇਸ਼ ਕੀ ਕੀਤਾ ਹੈ, ਸਾਡਾ ਜੀਵਨ ਕੀ ਹੈ, ਅਸੀਂ ਜੀਵਨ ਜੀਣਾ ਕੀ ਹੈ। ਅਸੀਂ ਚਾਰ ਲਾਵਾਂ ਤੇ ਲੈ ਲਈਆਂ, ਚਾਰ ਲਾਵਾਂ ਦਾ ਮਤਲਬ ਕੀ ਹੈ? ਸੱਤ ਲਾਵਾਂ ਲੈਣ ਵਾਲੇ ਇਹ ਗੱਲ ਨੂੰ ਸਮਝ ਲੈਂਦੇ ਨੇ ਕਿ ਸਾਡੇ ਸੱਤ ਕੋਈ ਬਚਨ ਨੇ, ਸਾਡੀਆਂ ਕੋਈ ਸੱਤ ਸ਼ਰਤਾਂ ਨੇ, ਪਰ ਚਾਰ ਲਾਵਾਂ ਲੈਣ ਵਾਲਿਆਂ ਨੂੰ ਪਤਾ ਹੀ ਨਹੀਂ ਸਾਡਾ ਚਾਰ ਨਾਲ ਸੰਬੰਧ ਕੀ ਹੈ।
ਆ ਚਾਰ ਲਾਵਾਂ ਕਿਉਂ ਨੇ? ਇਹਦੀ ਵਿਚਾਰ ਆਪਾਂ ਲੜੀਵਾਰ ਨਿਰੰਤਰ ਕਰਨੀ ਹੈ। ਤੇ ਗੁਰੂ ਕੇ ਪਿਆਰਿਓ, ਆਪ ਵੀ ਰੋਜ਼ਾਨਾ ਹਾਜ਼ਰੀ ਭਰਨੀ ਤੇ ਹੋਰਾਂ ਨੂੰ ਪ੍ਰੇਰ ਕੇ ਲਿਆਣਾ, ਕਿਉਂਕਿ ਜਿਹੜੇ ਅਸੀਂ ਵਿਆਹੇ ਹਾਂ ਸਾਨੂੰ ਵੀ ਇਹ ਗੱਲ ਦਾ ਪਤਾ ਨਹੀਂ, ਤੇ ਜਿਨ੍ਹਾਂ ਨੇ ਅਜੇ ਵਿਆਹ ਕਰਵਾਉਣੇ ਨੇ, Anand Karaj ਕਰਵਾਉਣੇ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਨਹੀਂ। ਗੁਰੂ ਰੋਸ਼ਨੀ ਦੇ ਵਿੱਚੋਂ ਸਾਨੂੰ ਚਾਨਣ ਮਿਲ ਸਕੇ, ਕਿਉਂਕਿ ਗੁਰਬਾਣੀ ਇਸ ਜੱਗ ਮੈਂ ਚਾਨਣ, ਸਾਨੂੰ ਪਤਾ ਲੱਗ ਸਕੇ ਆ ਸਿੱਖ ਦਾ Anand Karaj ਕਿਉਂ ਹੈ, ਸਾਨੂੰ ਪਤਾ ਲੱਗ ਸਕੇ ਆ ਚਾਰ ਲਾਵਾਂ ਕਿਉਂ ਨੇ, ਸਾਨੂੰ ਪਤਾ ਲੱਗ ਸਕੇ ਆ ਜੀਵਨ ਆਨੰਦ ਕਿਵੇਂ ਬਣਨਾ ਹੈ, ਇਹ ਕਾਰਜ ਆਨੰਦ ਕਿਵੇਂ ਬਣਨਾ ਹੈ। ਇਸ ਵਾਸਤੇ ਰੋਜ਼ਾਨਾ ਆਪ ਵੀ ਆਉਣਾ, ਹੋਰਾਂ ਨੂੰ ਪ੍ਰੇਰ ਕੇ ਲਿਆਣਾ। ਸੱਚ ਨਾਲ ਟੁੱਟੇ ਜੁੜ ਜਾਣ ਸੱਚ ਦੇ ਨਾਲ, ਜੀਵਨ ਸਫਲਾ ਹੋਵੇ। ਕੱਲ੍ਹ ਦੀ ਵਿਚਾਰ ਵਿੱਚ ਆਪਾਂ ਵਿਚਾਰਾਂਗੇ ਕਿ ਸਵੰਬਰ ਕਿਵੇਂ ਤੇ ਫਿਰ ਵਿਆਹ ਤੱਕ ਦਾ ਸਫ਼ਰ ਆਪਾਂ ਕਰਨਾ ਹੈ। ਇਸੇ ਤਰ੍ਹਾਂ ਆਪ ਜੀ ਨੇ ਹਾਜ਼ਰੀਆਂ ਭਰਨੀਆਂ, ਰੋਜ਼ਾਨਾ 6:30 ਤੋਂ 7 ਵਜੇ ਤੱਕ ਆਪ ਸਰਬੱਤ ਸੰਗਤਾਂ ਨੇ ਜੁੜਨਾ ਹੈ ਜੀ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।